ਭਾਰਤ ਦੇ ਵਿੱਚ ਕ੍ਰਿਕਟ ਇੱਕ ਖੇਡ ਹੀ ਨਹੀਂ, ਇਹ ਇੱਕ ਧਰਮ ਵੀ ਹੈ ਤੇ ਭਾਰਤੀ ਟੀਮ ਦੀ ਜਰਸੀ ਇਹ ਇਕੱਲਾ ਕੱਪੜਾ ਨਹੀਂ, ਇਸ ਨੂੰ ਪਹਿਨਣ ਵਾਲੇ ਲਈ ਇਹ ਆਨ ਬਾਨ ਤੇ ਸ਼ਾਨ ਵੀ ਹੈ। ਪਰ ਜਿਸ ਵੀ ਕੰਪਨੀ ਨੇ ਟੀਮ ਇੰਡੀਆ ਦੀ ਜਰਸੀ ਸਪਾਂਸਰ ਕੀਤੀ ਆ, ਜਾਂ ਤਾਂ ਉਹ ਹੌਲੀ-ਹੌਲੀ ਬਰਬਾਦ ਹੋ ਗਈ ਜਾਂ ਫਿਰ ਉਸ ਨੂੰ ਅੱਧ ਵਿਚਕਾਰ ਹੀ ਸਪਾਂਸਰਸ਼ਿਪ ਛੱਡਣੀ ਪਈ। ਆਓ ਅੱਜ ਜਾਣਦੇ ਹਾਂ ਇੱਕ ਅਜੀਬੋ-ਗਰੀਬ ਇਤਿਹਾਸ ਦੇ ਬਾਰੇ। ਸਭ ਤੋਂ ਪਹਿਲਾਂ ਸਪਾਂਸਰਸ਼ਿਪ ਹੱਥ ਆਉਂਦੀ ਹੈ ਵਿਲਸ ਕੰਪਨੀ ਦੇ। ਸਚਿਨ ਤੇਂਦੁਲਕਰ ਤੇ ਅਜ਼ਰੁਦੀਨ 1996 ਦੇ ਵਰਲਡ ਕੱਪ ਦੇ ਵਿੱਚ ਜਦ ਵਿਲਸ ਕੰਪਨੀ ਦੀ ਟੀ-ਸ਼ਰਟ ਪਹਿਨ ਕੇ ਮੈਦਾਨ ਦੇ ਵਿੱਚ ਆਉਂਦੇ ਆ ਤੇ ਹਰ ਇੱਕ ਦਰਸ਼ਕ ਦੇ ਮੂੰਹ ਤੇ ਚੜ ਜਾਂਦੀ ਹੈ ਇਸ ਕੰਪਨੀ ਦਾ ਨਾਮ। ਪਰ ਇਹ ਕੰਪਨੀ ਇੱਕ ਤੰਬਾਕੂ ਕੰਪਨੀ ਸੀ। ਭਾਰਤੀ ਸਰਕਾਰ ਨੇ ਤੰਬਾਕੂ ਦੇ ਉਤਪਾਦਨਾਂ ਤੇ ਐਡਸ ਤੇ ਪਾਬੰਦੀ ਲਗਾਤੀ ਤੇ ਇਸ ਨੂੰ ਹਟਣਾ ਪਿਆ ਤੇ ਹੌਲੀ-ਹੌਲੀ ਵਿਲਸ ਦਾ ਨਾਮ ਹੀ ਮਿਟ ਗਿਆ ਤੇ ਕੰਪਨੀ ਬਰਬਾਦ ਹੋ ਗਈ। ਹੁਣ ਇਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਰਹਿ ਚੁੱਕੀ ਹੈ। ਵਿਲਸ ਤੋਂ ਬਾਅਦ ਵਾਰੀ ਆਈ ਸਹਾਰਾ ਕੰਪਨੀ ਦੀ। ਇਸ ਕੰਪਨੀ ਨੇ ਸਭ ਤੋਂ ਜ਼ਿਆਦਾ ਸਮਾਂ ਟੀਮ ਇੰਡੀਆ ਦੀ ਜਰਸੀ ਨੂੰ ਸਪਾਂਸਰ ਕੀਤਾ। 2001 ਤੋਂ ਲੈ ਕੇ 2013 ਤੱਕ ਇਹ ਕੰਪਨੀ ਕੋਲ ਸਪਾਂਸਰਸ਼ਿਪ ਰਹੀ ਤੇ ਲੋਕਾਂ ਦੇ ਮੂੰਹ ਤੇ ਵੀ ਇਹ ਚੜ ਗਿਆ ਸੀ, ਸਹਾਰਾ ਇੰਡੀਆ ਟੀਮ। ਪਰ 2014 ਦੇ ਵਿੱਚ ਇਸ ਕੰਪਨੀ ਦੇ ਉੱਪਰ ਧੋਖਾਧੜੀ ਦੇ ਇਲਜ਼ਾਮ ਲੱਗੇ, ਪੈਸੇ ਦੀ ਗਲਤ ਵਰਤੋਂ ਦੇ ਇਲਜ਼ਾਮ ਲੱਗੇ ਤੇ ਇਸ ਦੇ ਮਾਲਕ ਸੁਬਰਤਾ ਰਾਏ ਨੂੰ ਜੇਲ੍ਹ ਜਾਣਾ ਪਿਆ ਤੇ ਇਹਨਾਂ ਦੇ ਹੱਥੋਂ ਸਪਾਂਸਰਸ਼ਿਪ ਚਲੇ ਗਈ ਤੇ ਹੁਣ ਸਿਰਫ ਲੋਕਾਂ ਨੂੰ ਸਹਾਰਾ ਨਾਮ ਹੀ ਯਾਦ ਹੈ, ਪਰ ਕੰਪਨੀ ਪਤਾ ਨਹੀਂ ਕਿੱਥੇ ਚਲੀ ਗਈ। ਸਹਾਰਾ ਦੀ ਸਪਾਂਸਰਸ਼ਿਪ ਤੋਂ ਬਾਅਦ ਸਟਾਰ ਇੰਡੀਆ ਨੇ ਟੀਮ ਇੰਡੀਆ ਦੀ ਜਰਸੀ ਨੂੰ ਸਪਾਂਸਰ ਕੀਤਾ। 2014 ਤੋਂ 2017 ਤੱਕ ਇਹਨਾਂ ਨੇ ਬਹੁਤ ਪੈਸਾ ਦੇ ਕੇ BCCI ਨੂੰ ਸਪਾਂਸਰਸ਼ਿਪ ਲਈ। ਸਟਾਰ ਇੰਡੀਆ ਉਸ ਵੇਲੇ ਮੀਡੀਆ ਦਾ ਸਿਤਾਰਾ ਸੀ, ਪਰ ਡਿਜ਼ਨੀ ਨੇ ਇਸ ਨੂੰ ਟੇਕ ਓਵਰ ਕਰ ਲਿਆ। ਡਿਜ਼ਨੀ ਨੂੰ ਬਹੁਤ ਵੱਡਾ ਘਾਟਾ ਹੋਇਆ ਤੇ ਉਸ ਨੂੰ ਕਾਫੀ ਬਿਜ਼ਨਸ ਵੇਚਣਾ ਪਿਆ। ਸਟਾਰ ਦਾ ਜਲਵਾ ਘਟ ਗਿਆ ਤੇ ਇਹ ਕਾਮਯਾਬੀ ਤੋਂ ਨਾਕਾਮੀ ਵੱਲ ਖਿਸਕ ਗਿਆ। ਸਟਾਰ ਇੰਡੀਆ ਤੋਂ ਬਾਅਦ ਸਪਾਂਸਰਸ਼ਿਪ ਆਈ ਚੀਨੀ ਕੰਪਨੀ ਦੇ ਹੱਥ, ਯਾਨੀ ਕਿ ਓਪੋ ਦੇ। ਓਪੋ ਨੇ 1079 ਕਰੋੜ ਰੁਪਏ ਦੇ ਕੇ ਸਪਾਂਸਰਸ਼ਿਪ ਆਪਣੇ ਕੋਲ ਲਈ। ਉਹਨਾਂ ਨੂੰ ਲੱਗਦਾ ਸੀ ਕਿ ਭਾਰਤੀ ਟੀਮ ਨਾਲ ਜੁੜ ਕੇ ਉਹਨਾਂ ਦੀ ਸੇਲ ਦੁੱਗਣੀ ਤੋਂ ਤਿੱਗਣੀ ਹੋ ਜਾਵੇਗੀ, ਪਰ ਹਕੀਕਤ ਵੱਖਰੀ ਨਿਕਲੀ। ਭਾਰਤ ਵਿੱਚ ਲੋਕਾਂ ਨੇ ਚੀਨੀ ਕੰਪਨੀਆਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਓਪੋ ਨੂੰ ਵੱਡਾ ਘਾਟਾ ਹੋਇਆ ਤੇ ਉਸਨੇ ਆਪਣੀ ਸਪਾਂਸਰਸ਼ਿਪ ਛੱਡ ਕੇ ਬਾਈਜੂਸ ਨੂੰ ਦੇ ਦਿੱਤੀ। ਬਾਈਜੂਸ ਇੱਕ ਸਮੇਂ ਭਾਰਤ ਦੀ ਸਭ ਤੋਂ ਵੱਡੀ ਐਜੂਕੇਸ਼ਨ ਟੈਕ ਕੰਪਨੀ ਸੀ। ਬਾਈਜੂਸ ਨੇ ਨਾ ਤਾਂ ਕੱਲੀ ਜਰਸੀ ਨੂੰ ਸਪਾਂਸਰ ਕੀਤਾ, ICC ਦੇ ਵੱਡੇ ਇਵੈਂਟਸ ਨੂੰ ਸਪਾਂਸਰ ਕਰਨ ਲਈ ਵੀ ਕੰਟਰੈਕਟ ਸਾਈਨ ਕੀਤੇ। ਸ਼ੁਰੂ ਵਿੱਚ ਸਭ ਠੀਕ ਸੀ, ਪਰ 2022 ਤੋਂ ਕੰਪਨੀ ਦੇ ਹਾਲਾਤ ਖਰਾਬ ਹੋਣ ਲੱਗ ਪਏ। ਬਹੁਤ ਵੱਡਾ ਕਰਜ਼ਾ ਸਿਰ ਚੜ ਗਿਆ, ਇਨਵੈਸਟਰ ਕੰਪਨੀ ਤੋਂ ਹਟ ਗਏ। 2023-24 ਵਿੱਚ ਬਾਈਜੂ ਨੇ ਹਜ਼ਾਰਾਂ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ। ਅੱਜ ਬਾਈਜੂਸ ਡੁੱਬਦੀ ਹੋਈ ਕੰਪਨੀ ਦੀ ਸਭ ਤੋਂ ਵੱਡੀ ਉਦਾਹਰਣ ਹੈ। 2023 ਵਿੱਚ ਡ੍ਰੀਮ 11 ਨੇ 358 ਕਰੋੜ ਦੇ ਕੇ 3 ਸਾਲ ਦਾ ਕੰਟਰੈਕਟ ਸਾਈਨ ਕੀਤਾ, ਪਰ 2025 ਵਿੱਚ ਨਵਾਂ ਆਨਲਾਈਨ ਗੇਮਿੰਗ ਬਿੱਲ ਆ ਗਿਆ, ਜਿਸ ਨਾਲ ਰੀਅਲ ਮਨੀ ਗੇਮਿੰਗ ਤੇ ਬੈਨ ਲੱਗ ਗਿਆ। BCCI ਨੇ ਡ੍ਰੀਮ 11 ਦਾ ਕੰਟਰੈਕਟ ਕੱਟ ਦਿੱਤਾ।
ਅੱਜ ਹਾਲਾਤ ਇਹ ਨੇ ਕਿ ਟੀਮ ਇੰਡੀਆ ਦੀ ਜਰਸੀ 80% ਡਿਸਕਾਊਂਟ ਤੇ ਵਿਕ ਰਹੀ ਹੈ, ਉਹ ਵੀ ਬਿਨਾਂ ਕਿਸੇ ਲੋਗੋ ਤੋਂ। ਸੋ ਦੋਸਤੋ, ਇਹ ਸੀ ਅਜੀਬੋ ਗਰੀਬ ਇਤਿਹਾਸ, ਵਿਲਸ ਤੋਂ ਲੈ ਕੇ ਡ੍ਰੀਮ 11 ਤੱਕ ਜਿੰਨੀਆਂ ਵੀ ਕੰਪਨੀਆਂ ਨੇ ਟੀਮ ਇੰਡੀਆ ਦੀ ਜਰਸੀ ਨੂੰ ਸਪਾਂਸਰ ਕੀਤਾ, ਉਹ ਹੌਲੀ-ਹੌਲੀ ਬਰਬਾਦ ਹੋ ਗਈਆਂ। ਤੇ ਤੁਹਾਨੂੰ ਕੀ ਲੱਗਦਾ, ਕੋਈ ਫਿਊਚਰ ਦੇ ਵਿੱਚ ਇਹੋ ਜਿਹੀ ਕੰਪਨੀ ਵੀ ਆਵੇਗੀ ਜਿਹੜੀ ਬਰਬਾਦ ਹੋਣੋਂ ਬਚ ਜਾਵੇਗੀ? ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ ਜੀ।